ਦਰਬਾਰ ਸਾਹਿਬ ਦੇ ਬਾਹਰ ਸੁਖਬੀਰ ਸਿੰਘ ਬਾਦਲ ਤੇ ਗੋਲੀ ਚਲਾਉਣ ਵਾਲੇ ਸ਼ਖਸ ਨਰਾਇਣ ਸਿੰਘ ਚੌੜਾ ਨੂੰ ਪੁਲਿਸ ਨੇ ਗ੍ਰਿਫਤਾਰ ਕਰ ਲਿਆ। ਇਸ ਮੌਕੇ ਪੁਲਿਸ ਅਧਿਕਾਰੀ ਗੁਰਪ੍ਰੀਤ ਸਿੰਘ ਭੁੱਲਰ ਨੇ ਕਿਹਾ ਕਿ ਹਮਲਾਵਰ ਨਰਾਇਣ ਸਿੰਘ ਚੌੜਾ ਦਾ ਅਪਰਾਧਿਕ ਰਿਕਾਰਡ ਵੀ ਹੈ, ਉਸ ਖਿਲਾਫ ਮਾਮਲਾ ਦਰਜ ਕਰ ਲਿਆ ਗਿਆ ਤੇ ਕਾਰਵਾਈ ਕੀਤੀ ਜਾ ਰਹੀ ਹੈ।
ਇਹ ਗੱਲ ਆਪਾਂ ਇਨਵੈਸਟੀਗੇਸ਼ਨ ਦਾ ਪਾਰਟ ਆ, ਉਹ ਆ ਜਾਏਗਾ ਸਾਹਮਣੇ। ਕੋਈ ਵੀ ਜਿਹੜਾ ਐਂਗਲ ਹੈ, ਜਦੋਂ ਮੁਲਜ਼ਮ ਹੀ ਫੜਿਆ ਗਿਆ, ਉਹਦੀ ਇਨਵੈਸਟੀਗੇਸ਼ਨ ਸਾਰੀ ਗੱਲ ਰਿਵੀਲ ਕਰੇਗੀ।
ਟਾਰਗੇਟ ਕੀਤਾ ਸੀ
ਉਹਨਾਂ ਆਪਣੇ ਮੂੰਹੋਂ ਕੁਝ ਮੰਨਿਆ ਜੀ, ਕੁਝ ਕਿਹਾ ਆਪਣੇ ਵੱਲੋਂ?
ਟਾਰਗੇਟ ਕਿਸ ਨੂੰ ਕੀਤਾ ਗਿਆ?
ਦੇਖੋ, ਬੜੀ ਸਿੰਪਲ ਗੱਲ ਹੈ, ਆਪਾਂ ਨੂੰ ਸਾਰਿਆਂ ਨੂੰ ਪਤਾ ਹੈ ਕਿ ਜਿਹੜਾ ਕ੍ਰਿਮੀਨਲ ਬੈਕਗ੍ਰਾਉਂਡ ਦਾ ਬੰਦਾ, ਉਹਦਾ ਸਾਰਾ ਬੈਕਗ੍ਰਾਉਂਡ ਸਭ ਨੂੰ ਪਤਾ ਹੈ ਤੇ ਉਹਦੀ ਜਿਹੜੀ ਇਨਵੈਸਟੀਗੇਸ਼ਨ ਹੈ, ਉਹੀ ਸਾਰੀ ਗੱਲ ਅੱਗੇ ਰਿਵੀਲ ਕਰੇਗੀ ਕਿ ਡੀਪਰ ਕਨਸਪੀਰੇਸੀ ਕੀ ਹੈ ਜਾਂ ਨਹੀਂ ਹੈ।
ਵੈਪਨ ਲਾਇਸੈਂਸ ਹੀ ਹੈ ਸਰ
ਉਹ ਚੈੱਕ ਕਰਾਂਗੇ ਜੀ।
ਪੁੱਛਗਿੱਛ 'ਚ ਉਹਨੇ ਦੱਸਿਆ ਕਿ ਕੀ ਕਾਰਨ ਹੈ, ਕਿਉਂ ਗੋਲੀ?
ਸਰ, ਕਿਉਂਕਿ ਮੀਡੀਆ ਦੇ ਸਰ, ਇੱਕ ਬੇਨਤੀ ਸੁਣ ਲਓ।
ਹਾਂਜੀ।
ਸਰ, ਮੀਡੀਆ ਦੇ ਅੱਗੇ ਅਸੀਂ ਗੱਲਬਾਤ ਕਰਨ ਦੀ ਕੋਸ਼ਿਸ਼ ਕੀਤੀ ਸੀਗੀ ਕਿ ਕਾਰਨ ਕੀ ਰਿਹਾ ਤੁਹਾਡਾ ਗੋਲੀ ਚਲਾਉਣ ਦਾ, ਤਾਂ ਉਹਨਾਂ ਦਾ ਸੀਗਾ ਕਿ ਇਹਨਾਂ ਨੇ ਜੁਰਮ ਕਬੂਲ ਕੀਤੇ ਨੇ ਆਪਣੇ ਸ੍ਰੀ ਅਕਾਲ ਤਖਤ ਸਾਹਿਬ ਆ ਕੇ। ਤੁਹਾਨੂੰ ਲੱਗਦਾ ਹੈ ਕਿ ਇਹ ਸਿੱਧੀ ਗੋਲੀ ਮਾਰਨ ਦੀ ਕੋਸ਼ਿਸ਼ ਸੀਗੀ ਜਾਂ ਉੱਪਰ ਨੂੰ ਚਲਾਈ ਗਈ ਹੈ ਜੀ?
ਦੇਖੋ, ਉਹ ਤਾਂ ਤੁਹਾਨੂੰ ਮੈਂ ਦੱਸਿਆ ਕਿ ਉਹਨੇ ਅਸੈਸੀਨੇਸ਼ਨ ਦੀ ਕੋਸ਼ਿਸ਼ ਤਾਂ ਕੀ, ਮਤਲਬ ਅਟੈਂਪਟ ਕੀਤਾ ਅਟੈਕ ਦਾ, ਪਰ ਸਾਡੀ ਜਿਹੜੀ ਪੁਲਿਸ ਦੀ ਅਲਰਟਨੈਸ ਕਰਕੇ ਬਚਿਆ। ਆਪਣੇ ਜਿਹੜੇ ਮੁਲਾਜ਼ਮ, ਮੈਂ ਤੁਹਾਨੂੰ ਤਿੰਨਾਂ ਦਾ ਨਾਮ ਦੱਸਿਆ, ਉਹਨਾਂ ਨੇ ਹੀ ਇਹ ਉਹਨਾਂ ਦੀ ਬਾਂਹ ਫੜ ਲਈ ਉਦੋਂ ਮੌਕੇ ਤੇ, ਤੇ ਬੜਾ ਅੱਛਾ ਇਹਨੂੰ ਇੱਕ ਵਾਰ ਜਿਹੜਾ ਬਚਾਅ ਹੋ ਗਿਆ।
ਪੁਲਿਸ ਸਾਹਿਬ, ਕੋਈ ਸੰਗਤ ਨੂੰ ਕੋਈ ਅਪੀਲ ਕਰਨਾ ਚਾਹੋਗੇ, ਕਿਉਂਕਿ ਇੰਨਾ ਦਾ ਮਾਹੌਲ ਨਾ
ਸੰਗਤ ਨੂੰ ਮੈਂ ਇਹੀ ਅਪੀਲ ਕਰਨਾ ਚਾਹੁੰਦਾ ਜੀ, ਆਪਾਂ ਗੁਰੂ ਸਾਹਿਬ ਦੀ ਧਰਤੀ ਤੇ ਸਾਰੇ ਇੱਥੇ ਸੇਵਾ ਕਰ ਰਹੇ ਹਾਂ। ਆਪਾਂ ਜਿਹੜੇ ਮਹਾਰਾਜ ਦਾ ਦੱਸੇ ਹੋਏ ਮਾਰਗ ਹੈ, ਉਸ ਤੇ ਚੱਲੀਏ ਔਰ ਸ਼ਾਂਤੀ ਬਰਕਰਾਰ ਰੱਖੀਏ। ਦੂਜੀ ਗੱਲ ਹੈ ਕਿ ਸਾਡੀ ਪੁਲਿਸ ਦੀ ਜ਼ਰੂਰ ਸਹਾਇਤਾ ਕਰੋ ਜਿੱਥੇ ਸਾਡੀ ਲੋੜ ਹੈ, ਸਾਨੂੰ ਸਪੋਰਟ ਕਰੋ ਔਰ ਸਾਡੇ ਜਿਹੜੇ ਉਹਦੇ 'ਚ ਮਦਦ ਕਰੋ ਤਾਂ ਕਿ ਅਸੀਂ, ਕਿਉਂਕਿ ਔਖੀ ਡਿਪਲੋਇਮੈਂਟ ਹੁੰਦੀ ਹੈ because of ਧਾਰਮਿਕ ਭਾਵਨਾਵਾਂ।
ਅਕਾਲੀ ਦਲ ਵੱਲੋਂ ਕੋਈ ਤੁਹਾਡੇ ਨਾਲ ਕੋਈ ਸ਼ਿਕਾਇਤ ਜਾਂ ਤੁਹਾਡੇ ਨਾਲ ਗੱਲ ਕੀਤੀ?
ਨਹੀਂ, ਅਜੇ ਕੋਈ ਗੱਲ ਨਹੀਂ ਹੋਈ ਜੀ।
ਸਾਥੀ ਨਾਲ ਆਇਆ, ਉਹਨਾਂ ਦਾ ਕੁਝ ਕਿਹਾ ਉਹਨਾਂ?
ਉਹ ਸਾਰਾ ਆਪਾਂ ਦੇਖ ਕੇ ਤੁਹਾਨੂੰ ਦੱਸਾਂਗੇ ਜੀ, ਅਜੇ ਮੈਂ ਪ੍ਰੀਲਿਮਿਨਰੀ ਬਰੀਫਿੰਗ ਕਰ ਰਿਹਾ। ਸਾਡੀ ਪੁਲਿਸ ਦੀ ਜਿਹੜੀ ਅਲਰਟਨੈਸ ਹੈ ਔਰ ਜਿਹੜੀ ਡਿਪਲੋਇਮੈਂਟ ਸੀ, ਉਹਦੇ ਕਰਕੇ ਹੀ ਇਹ ਸਾਰੀ ਜਿਹੜਾ ਅਟੈਕ ਕੀਤਾ ਗਿਆ ਦੀ ਕੋਸ਼ਿਸ਼ ਕੀਤੀ ਗਈ ਅਟੈਕ ਦੀ, ਉਹਨੂੰ ਫੋਇਲ ਕੀਤਾ ਗਿਆ। ਸਾਡੇ ਮੁਲਾਜ਼ਮ ਰਿਸ਼ਪਾਲ ਸਿੰਘ, ਜਸਬੀਰ ਤੇ ਪਰਮਿੰਦਰ, ਇਹ ਤਿੰਨ ਬੰਦਿਆਂ ਨੇ ਬੜਾ ਅਲਰਟਨੈਸ ਦਾ ਸਬੂਤ ਦਿੱਤਾ ਔਰ ਇਹ ਜਿਹੜੀ ਵੀ ਅਟੈਂਪਟ ਸੀਗੀ, ਉਹਨੂੰ ਫੋਇਲ ਕੀਤਾ ਗਿਆ। ਇਹ ਚ ਨਰਾਇਣ ਸਿੰਘ ਚੌੜਾ, ਜੋ ਕਿ ਪੁਰਾਣਾ ਕ੍ਰਿਮੀਨਲ ਰਿਕਾਰਡ ਵੀ ਉਹਨਾਂ ਦਾ ਕਾਫੀ, ਔਰ ਉਹਨਾਂ ਨੂੰ ਉਹਦੀ ਗ੍ਰਿਫਤਾਰੀ ਕੀਤੀ ਗਈ ਹੈ, ਪਰਚਾ ਦਰਜ ਕੀਤਾ ਗਿਆ ਹੈ ਔਰ ਪੁਖਤਾ ਇੰਤਜ਼ਾਮ ਸੀਗੇ ਸਰ ਸੁਖਬੀਰ ਸਿੰਘ ਬਾਦਲ ਦੀ ਸਿਕਿਉਰਿਟੀ ਦੇ। ਜੇ ਆਪਾਂ ਗੱਲ ਕਰੀਏ ਤੇ ਇੱਕ AIG level ਦੇ ਬੰਦੇ ਇੰਚਾਰਜ ਨੇ, ਜੋ ਕਿ ਐਸਐਸਪੀ ਰੈਂਕ ਹੈ, ਦੋ ਐਸਪੀਜ਼, ਦੋ ਡੀਐਸਪੀਜ਼ ਔਰ 175 ਦੇ ਕਰੀਬ ਸਿਵਲ ਡਿਪਲੋਇਮੈਂਟ ਸਾਡੀ ਇਸ ਕੰਪਲੈਕਸ ਦੇ ਵਿੱਚ ਹੈ, ਕਿਉਂਕਿ ਤੁਹਾਨੂੰ ਪਤਾ ਕਿ ਇੱਥੇ ਅਸੀਂ ਫਰਿਸਕਿੰਗ ਵਗੈਰਾ ਸੰਗਤ ਦੀ ਨਹੀਂ ਕਰ ਸਕਦੇ ਧਾਰਮਿਕ ਭਾਵਨਾਵਾਂ ਕਰਕੇ। ਉਹਦੇ ਬਾਵਜੂਦ ਹੀ ਬੜਾ ਫੂਲ ਪ੍ਰੂਫ ਅਰੇਂਜਮੈਂਟ ਸੀਗੇ ਔਰ ਜਦੋਂ ਹੀ ਨੋਟਿਸ ਕੀਤਾ ਗਿਆ, ਪੁਲਿਸ ਨੇ ਐਕਟ ਕੀਤਾ ਔਰ ਸਾਡੇ ਮੁਲਾਜ਼ਮਾਂ ਨੇ ਸਾਰੀ ਜਿਹੜੀ ਘਟਨਾ ਨੂੰ ਬਚਾਇਆ।
ਖੂਫੀ ਸਰ, ਭੁੱਲਰ ਸਾਹਿਬ, ਇੱਕ ਕੋਈ ਇਨਪੁਟ ਸੀਗੀ ਪੁਲਿਸ ਨੂੰ ਪਹਿਲਾਂ?
ਸਰ, ਸਿੱਧੀ ਗੋਲੀ ਮਾਰੀ ਗਈ ਹੈ, ਸਿੱਧੀ ਗੋਲੀ ਮਾਰਨ ਦੀ ਕੋਸ਼ਿਸ਼ ਕੀਤੀ ਗਈ ਹੈ। ਜੇ ਮੁਲਾਜ਼ਮ ਅਲਰਟ ਨਾ ਹੁੰਦੇ ਤਾਂ ਵੱਡੀ ਘਟਨਾ ਜਿਹੜੀ ਹੈ ਜ਼ਰੂਰ।
ਦੇਖੋ, ਮੁਲਾਜ਼ਮਾਂ ਦੀ ਅਲਰਟਨੈਸ ਤਾਂ ਉਹ ਡਿਊਟੀ ਵੀ ਹੈ ਸਾਡੀ ਔਰ ਮੈਂ ਇਸ ਗੱਲ ਦੀ ਉਹਨਾਂ ਦੀ ਸ਼ਾਬਾਸ਼ ਵੀ ਦਿੰਦਾ ਕਿ ਬੜਾ ਜੋ ਉਹਨਾਂ ਨੂੰ ਡਿਊਟੀ ਦਿੱਤੀ ਗਈ ਸੀ, ਉਹ ਵੈਲ ਬਰੀਫਡ ਸੀਗੀ ਸਾਰੀ ਫੋਰਸ।
ਸੁਖਬੀਰ ਸਿੰਘ ਬਾਦਲ ਹੋਣਾ ਦੇ ਸਾਥੀਆਂ ਨੇ ਪਹਿਲਾਂ ਹੀ ਕਿਹਾ ਕਿ ਪੁਲਿਸ ਨੇ ਪਹਿਲਾਂ ਅਲਰਟ ਕਰ ਦਿੱਤਾ ਸੀਗਾ ਕਿ ਅੱਜ ਕੁਝ ਨਾ ਕੁਝ ਹੋਏਗਾ, ਅਲਰਟ ਤੇ ਰਹੋ।
ਭੁੱਲਰ ਸਾਹਿਬ, ਕੋਈ ਇਨਪੁਟ ਸੀਗੀ ਪਹਿਲਾਂ?
ਇਹ ਇਸ ਦਾ ਸਰ ਕਿਵੇਂ ਇਨਪੁਟ ਸੀਗੀ ਪਹਿਲਾਂ ਕੋਈ
ਸਰ, ਕੋਈ ਇਨਪੁਟ ਸੀਗੀ ਪਹਿਲਾਂ ਤੁਹਾਨੂੰ ਜਾਂ ਪੁਲਿਸ ਨੂੰ ਕੋਈ
ਦੇਖੋ,
ਪੁਲਿਸ ਨੂੰ?
ਇਨਪੁਟ ਸੀਗੀ ਪਹਿਲਾਂ ਕਿ ਅਜਿਹੀ ਵਾਰਦਾਤ ਹੋਏਗੀ?
ਸਾਡੇ ਕੋਲ, ਦੇਖੋ ਭਾਈ ਸਾਹਿਬ, ਕਿਸੇ ਵੀ ਪ੍ਰੋਟੈਕਟੀ ਦੀ ਜਿਹੜੀ ਥ੍ਰੈਟ ਪਰਸੈਪਸ਼ਨ, ਉਹਨੂੰ ਦੇਖ ਕੇ ਹੀ ਡਿਪਲੋਇਮੈਂਟ ਕੀਤੀ ਜਾਂਦੀ ਹੈ। ਕੋਈ ਵੀ ਜਿਹੜੇ ਥ੍ਰੈਟਨਡ ਪਰਸਨ ਹੁੰਦੇ ਆ, ਸੋ ਉਹਦੇ ਮੁਤਾਬਕ ਅਸੀਂ ਕਾਫੀ ਹੈਵੀ ਡਿਪਲੋਇਮੈਂਟ, ਜਿਵੇਂ ਤੁਹਾਡੇ ਨਾਲ ਸ਼ੇਅਰ ਕੀਤੀ ਹੈ, ਆਲਰੇਡੀ ਕੀਤੀ ਹੋਈ ਹੈ।
ਉਹਨਾਂ ਨਾਲੋਂ ਕੋਈ ਹੋਰ ਵੀ ਬੰਦੇ ਹੈਗੇ ਸੀ, ਇਕੱਲਾ ਹੀ ਸੀ?
ਉਹ ਸਾਰੀ ਗੱਲ ਹੁਣ ਇਨਵੈਸਟੀਗੇਸ਼ਨ ਦਾ ਪਾਰਟ ਹੈ ਜੀ, ਤੁਹਾਡੇ ਨਾਲ ਸ਼ੇਅਰ ਕੀਤੀ ਜਾਏਗੀ।
ਸਰ, ਹੁਣ ਨਫਰੀ ਵਧਾਈ ਹੈ ਜੀ ਇੱਥੇ ਆਸ-ਪਾਸ ਚੈਕਿੰਗ ਵਗੈਰਾ ਵਾਸਤੇ ਜਾਂ ਕੋਈ ਨਾਕਾਬੰਦੀ ਵਾਸਤੇ?
ਸਰ, ਹੁਣ ਤੱਕ ਪਹਿਚਾਣ ਕੀ?
ਭਾਈ ਸਾਹਿਬ, ਸਾਰਾ route security arrangements were placed ਨੇ। ਤੁਹਾਨੂੰ ਦੱਸਿਆ, 175 ਬੰਦਾ ਆਲਰੇਡੀ ਲੱਗਿਆ ਹੋਇਆ ਸਿਵਲ ਪਾਰਚਾ ਚ ਔਰ ਹਾਈ, ਮਤਲਬ ਸੀਨੀਅਰ ਆਫੀਸਰਸ ਇੰਚਾਰਜ ਨੇ। ਸੋ ਸਾਰੀ ਸਿਕਿਉਰਿਟੀ ਫੂਲ ਪ੍ਰੂਫ ਹੈ। ਉਹਦਾ ਹੀ ਨਤੀਜਾ ਕਿ ਜਿਹੜੀ ਹੈ ਜੋ ਵੀ ਸ਼ਰਾਰਤ ਕਰਨ ਦੀ ਕੋਸ਼ਿਸ਼ ਕੀਤੀ, ਉਹਨੂੰ ਫੋਇਲ ਕੀਤਾ।
ਸਰ, ਨਰਾਇਣ ਸਿੰਘ ਚੌੜਾ ਨਾਮ ਦੱਸਿਆ ਜਾ ਰਿਹਾ, ਪਹਿਲਾਂ ਵੀ ਕਈ ਮਾਮਲੇ ਜਿਹੜੇ ਨੇ ਉਹਨਾਂ ਤੇ ਦਰਜ ਨੇ।
ਸਰ, ਅੱਜ ਪੂਰਾ ਵਰਲਡ ਦੇਖ ਰਿਹਾ ਸੀਗਾ, ਸਰ, ਅੱਜ ਪੂਰਾ ਵਰਲਡ ਦੇਖ ਰਿਹਾ ਸੀਗਾ ਇਸ ਮੌਕੇ ਨੂੰ, ਤਾਂ ਜਿਹੜੀ ਸੰਗਤ ਦੇਖ ਰਹੀ ਹੈ, ਪੂਰੇ ਵਰਲਡ ਦੇ ਵਿੱਚ ਸੰਗਤ ਦੇਖ ਰਹੀ ਹੈ, ਕਈ NRI ਵੀ ਸਾਡੇ ਹੈਗੇ ਨੇ, ਕੋਈ ਅਪੀਲ ਕਰਨਾ ਚਾਹੁੰਦੇ ਹੋ? ਕਿਉਂਕਿ ਕਿਤੇ ਨਾ ਕਿਤੇ ਸਹਿਮ ਦਾ ਮਾਹੌਲ ਜ਼ਰੂਰ ਬਣ ਚੁੱਕਿਆ ਹੈ ਇਸ ਵਾਰਦਾਤ ਤੋਂ ਬਾਅਦ।
ਦੇਖੋ ਭਾਈ ਸਾਹਿਬ, ਮੈਂ ਤਾਂ ਇਹ ਗੱਲ ਕਰਨਾ ਕਿ ਗੁਰੂ ਸਾਹਿਬ ਦੀ ਧਰਤੀ ਤੇ ਆਪਾਂ ਬੈਠੇ ਹਾਂ, ਸੇਵਾ ਕਰ ਰਹੇ ਹਾਂ। ਆਪਾਂ ਨੂੰ ਸਾਰਿਆਂ ਨੂੰ ਕਾਨੂੰਨ ਦੀ ਆਦਰ ਕਰਨਾ ਚਾਹੀਦਾ ਹੈ ਔਰ ਗੁਰੂ ਘਰ ਦੇ ਵਿੱਚ ਇਸ ਤਰ੍ਹਾਂ ਦੀ ਘਟਨਾ ਨੂੰ ਸੋਚਣਾ ਹੀ ਪਾਪ ਹੈ ਮੇਰੇ ਮੁਤਾਬਕ। ਸੋ ਮੈਂ ਸਾਰੀ ਸੰਗਤ ਨੂੰ ਅਪੀਲ ਕਰਦਾ ਕਿ ਸਾਡਾ ਵੀ ਇਸ ਤਰ੍ਹਾਂ ਹੀ ਸਹਿਯੋਗ ਦੇਣ, ਕਿਉਂਕਿ ਇੱਥੇ ਡਿਪਲੋਇਮੈਂਟ ਅਸੀਂ ਵਰਦੀ 'ਚ ਬਿਲਕੁਲ ਨਹੀਂ ਕਰ ਸਕਦੇ ਔਰ ਫਰਿਸਕਿੰਗ ਵਗੈਰਾ ਨਹੀਂ ਕਰ ਸਕਦੇ।
ਸਰ, ਨਰਾਇਣ ਸਿੰਘ ਚੌੜਾ ਨਾਮ ਦੱਸਿਆ ਜਾ ਰਿਹਾ, ਕੀ ਰਿਕਾਰਡ ਕੀ ਹੈ, ਪਿਛਲਾ ਕ੍ਰਿਮੀਨਲ ਰਿਕਾਰਡ ਜੀ ਕੀ ਹੈ ਨਰਾਇਣ ਸਿੰਘ ਚੌੜਾ?
ਸਰ, ਜਿਨ੍ਹਾਂ ਨੇ ਰੋਕਿਆ ਉਹ ਪੁਲਿਸ ਮੁਲਾਜ਼ਮ ਸੀਗੇ ਕਿ ਸੇਵਾਦਾਰ ਸੀਗੇ ਜਿਨ੍ਹਾਂ ਨੇ ਰੋਕਿਆ, ਜਿਨ੍ਹਾਂ ਨੇ ਜੱਫਾ ਪਾਇਆ ਉਸ ਨੂੰ?
ਮੈਂ ਤੁਹਾਨੂੰ ਉਹੀ ਦੱਸ ਰਿਹਾ ਜੀ, ਤਿੰਨ ਮੁਲਾਜ਼ਮ ਸੀ, ਰਿਸ਼ਪਾਲ ਸਿੰਘ, ਜਸਬੀਰ ਤੇ ਪਰਮਿੰਦਰ। ਉਹਨਾਂ ਤਿੰਨਾਂ ਨੇ ਬਹੁਤ ਵਧੀਆ ਬਾਖੂਬੀ ਆਪਣੀ ਡਿਊਟੀ ਨਿਭਾਈ ਹੈ, ਜਿਹਦੇ ਨਾਲ ਕਿ ਬੜਾ ਵੱਡਾ ਬਚਾਅ ਹੋਇਆ।
ਸਰ, ਨਰਾਇਣ ਸਿੰਘ ਚੌੜਾ ਨਾਮ।
ਆ ਕੋਈ ਖੋਲ ਵਗੈਰਾ ਮੌਕੇ ਦੇ ਉੱਤੋਂ ਕਿੰਨੇ ਮਿਲੇ ਜੀ?
ਅਜੇ ਇੱਕੋ ਹੀ ਜਿਹੜਾ ਖੋਲ ਮਿਲਿਆ, ਉਹਨੂੰ ਅਸੀਂ ਇਨਵੈਸਟੀਗੇਟ ਕਰ ਰਹੇ ਹਾਂ, ਤੁਹਾਨੂੰ ਸ਼ੇਅਰ ਕਰਾਂਗੇ ਜੀ।
ਜਿਹੜੀ ਪਿਸਤੌਲ ਸੀ,
ਸਰ, ਇੱਕ ਸਵਾਲ ਹੈ, ਨਰਾਇਣ ਸਿੰਘ ਚੌੜਾ ਨਾਮ ਦੱਸਿਆ ਜਾ ਰਿਹਾ, ਕੀ ਪਿਛਲਾ ਅਪਰਾਧਿਕ ਰਿਕਾਰਡ ਕੀ ਹੈ ਜੀ?
ਜਥੇਬੰਦੀ ਕਿਹੜੀ ਹੈ ਜੀ ਉਹਦੀ?
ਦੇਖੋ, ਕਾਫੀ ਮੁਕੱਦਮੇ ਉਹਨਾਂ ਤੇ ਪੁਰਾਣੇ ਦਰਜ ਹੈ ਔਰ ਕਾਫੀ ਐਕਸਪਲੋਸਿਵ ਵਗੈਰਾ ਵੀ ਤੇ ਹੋਰ ਚੀਜ਼ਾਂ ਵੀ, ਆਰਮਸ ਦੀ ਬਰਾਮਦਗੀ ਪੁਰਾਣੇ ਟਾਈਮ ਤੇ ਹੈਗੀ। ਉਹ ਸਾਰਾ ਅਸੀਂ ਰਿਕਾਰਡ ਦੇਖ ਰਹੇ ਹਾਂ।
ਪਾਰਟੀ ਜਾਂ ਧੜੇਬੰਦੀ ਨਾਲ ਸੰਬੰਧ ਜਾਂ
ਦੇਖੋ, ਇਹ ਅਜੇ ਕਹਿਣਾ, ਮੈਂ ਤੁਹਾਨੂੰ ਦੇਖ ਕੇ ਦੱਸਾਂਗਾ। ਅਜੇ ਤਾਂ ਆਪਾਂ ਮੌਕਾ ਹੀ ਦੇਖ ਰਹੇ ਹਾਂ ਤੇ ਤੁਹਾਡੇ ਨਾਲ ਪ੍ਰੀਲਿਮਿਨਰੀ ਜਿਹੜੀ ਹੈ ਵਿਊਜ਼ ਸ਼ੇਅਰ ਕਰ ਰਹੇ ਹਾਂ। ਹਿੰਦੀ ਚ ਕਰ ਲਈਏ ਯਾਰ, ਹਿੰਦੀ।
ਹਿੰਦੀ ਕਰ ਦੋ ਸਰ, ਜਲਦੀ। ਇੱਕ ਮਿੰਟ ਯਾਰ, ਬ੍ਰੇਕ ਕਰੋ ਯਾਰ, ਹਿੰਦੀ ਕਰ ਦੋ। ਇੱਕ ਮਿੰਟ, ਇੱਕ ਮਿੰਟ ਯਾਰ ਜੀ ਸਰ।
मिस्टर सुखबीर सिंह बादल जो कि यहाँ सेवा कर रहे थे, उनके लिए हमने बड़े पुख्ता इंतजाम सिक्योरिटी के किए हैं, उनकी थ्रेट परसेप्शन को ध्यान में रखते हुए। उसमें हमारे एआईजी लेवल के एक ऑफिसर इंचार्ज हैं और दो एसपीज, दो डीएसपीज और 175 के करीब सिविल पारचात में डिप्लॉयमेंट हमारा गोल्डन टेम्पल कॉम्प्लेक्स में हो रखी है। उसी के वजह से पुलिस अलर्ट थी और हमारे मुलाजिम बहुत अलर्ट थे, जिन्होंने ये जो अटेम्प्ट थी उसको फॉइल किया। तो मैं उनमें बताना चाहता हूँ कि रिशपाल सिंह हमारे पुलिस पर्सनल हैं, जसबीर सिंह और परमिंदर सिंह, इन तीनों ने बड़ा बाखूबी अपनी ड्यूटी अलर्टनेस से करते हुए ये सारा फॉइल किया, जो उन्होंने अटैक करने की कोशिश की।
तो क्या इन्होंने जब गोली चलाई तो इन्होंने पिस्टल ऊपर कर दिया, क्या किया इसको?
उसकी बाजू से पकड़ लिया जी और फायर जो है ऊपर की तरफ निकला। और <coughs> इसमें नारायण सिंह चौड़ा, जो कि पुराने क्रिमिनल रिकॉर्ड भी है जिनका, उनको गिरफ्तार किया गया, केस रजिस्टर कर दिया और हर एंगल से इन्वेस्टिगेशन की जा रही है।
तो कितने केस सर दर्ज है नारायण सिंह चौड़ा पे पहले?
ये मैं रिकॉर्ड की बात है, देख के बता पाऊंगा। अभी तो इधर आए हैं सिक्योरिटी का और वो ये है। मैं आपके माध्यम से सबको अपील करना चाहता हूं कि माहौल शांति बनाए रखें और पुलिस का सहयोग करें, क्योंकि ये डिफिकल्ट है डिप्लॉयमेंट। यहाँ यूनिफॉर्म में हम कर नहीं सकते, लोगों की फ्रिस्किंग मुश्किल है धार्मिक भावनाओं को की वजह से। बट उसके बावजूद भी पुलिस पूरी तरह सक्षम है और हमने पूरा फुल प्रूफ अरेंजमेंट्स कर रखे हैं।
सर, जानकारी के मुताबिक इस पे बड़ी संख्या में जो आरडीएक्स इससे बरामद हुआ था नारायण सिंह चौड़ा से, लेकिन उसके बाद ये कल से यहाँ से घूम रहा था यहाँ पे, तो फिर भी ऐसे।
देखिए, अब दरबार साहब में संगत को किसी को रोकना थोड़ा मुश्किल है, आपको पता है, क्योंकि धार्मिक भावनाएं बड़ी इन्वॉल्व होती हैं इस बात में। उसी के मद्देनज़र हमने जो अरेंजमेंट थे, क्लोज प्रॉक्सिमिटी और ओवरऑल सिक्योरिटी डिप्लॉयमेंट, उसका इंतजाम किया था। आपके सामने ही है उसका नतीजा कि जो भी अटेम्प्ट हुई उसको फॉइल किया गया पुलिस की अलर्टनेस से।
कोई मोटिव पता चल पाया कि what was the motive behind it?
अभी वो देखते हैं जी, जैसे इन्वेस्टिगेशन प्रोग्रेस करेगी उसमें पता लगेगा मोटिव भी जी।
सिक्योरिटी बढ़ाएगी सर?
सिक्योरिटी तो ऑलरेडी 175 बंदा डिप्लॉयड है जी। एक एसएसपी लेवल का ऑफिसर इंचार्ज है, उनके साथ दो एसपीज हैं, दो डीएसपीज हैं, अगर आप ऑफिसर लेवल की बात करें। और आपके सामने ही है कि पुलिस कितनी वेल ब्रीफ्ड थी और अलर्ट थी, तभी ये बात टली है।
कामयाबी समझते इस बात को?
देखो, मैं तो इसको बहुत सराहना करता हूं अपने मुलाजमों की। जो हमने उनको ब्रीफिंग की थी उसके मुताबिक उन्होंने, they rose to the occasion। मौके के ऊपर उन्होंने इमीडिएटली अलर्ट होके ये सारी चीज को रोका।